ਇਹ ਕੈਂਸਲ ਕਿਉਂ ਹੋ ਜੇ ਇਹ ਕੈਂਸਲ ਪੰਜਾਬ ਸਰਕਾਰ ਨੇ ਕੀਤੀ ਆ ਜਿਹੜੀ ਪ੍ਰਬੰਧਕੀ ਬੋਰਡ ਦੇ ਨਾਲ ਮੀਟਿੰਗ ਹੋਈ ਸੀ ਮੀਟਿੰਗ ਦੇ ਵਿੱਚ ਉਸ ਦਿਨ ਵੀ ਉਹਨਾਂ ਨੇ ਦੱਸਿਆ ਸੀ ਕਿ ਜਿਹੜੀ 6 ਤਰੀਕ ਨੂੰ ਪੰਜਾਬ ਸਰਕਾਰ ਦੀ ਮੀਟਿੰਗ ਹੋਣੀ ਆ ਮੀਟਿੰਗ ਦੇ ਵਿੱਚ ਜੋ ਵੀ ਥਰਮਲ ਦੇ ਜਿਹੜੇ ਮਲਾਜ਼ਮ ਆ ਕੱਚੇ ਮਲਾਜ਼ਮ ਆ ਉਹਨਾਂ ਦੀ ਜਿਹੜੀ ਆ ਮੰਗ ਜਿਹੜੀ ਆ ਉਹ ਪੰਜਾਬ ਸਰਕਾਰ ਦੇ ਨਾਲ ਉਹਨਾਂ ਨਾਲ ਡਿਸਕਸ ਕਰਨੀ ਸੀ ਪਰ ਜਿਹੜੀ ਆ ਪੰਜਾਬ ਸਰਕਾਰ ਬਾਰ-ਬਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਨਹੀਂ ਕਰ ਰਹੀ ਆ ਇਹ ਪੰਜਾਬ ਸਰਕਾਰ ਦੀ ਬਹੁਤ ਬੜੀ ਜਿਹੜੀ ਆ ਮਾੜੀ ਗੱਲ ਆ ਇਹਨਾਂ ਨੂੰ ਵੀ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ ਇਹਨਾਂ ਨੂੰ ਵੀ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਨਤੀਜੇ ਜਿਹੜੇ ਆ ਭੁਗਤਨੇ ਪੈਣੇ ਆ ਕਿਉਂਕਿ ਇਸੇ ਸਰਕਾਰ ਨੇ ਕਿਹਾ ਸੀ ਕਿ ਵੋਟਾਂ ਤੋਂ ਪਹਿਲਾਂ ਕਿ ਅਸੀਂ ਕੱਚੇ ਮਲਾਜ਼ਮਾਂ ਨੂੰ ਪੱਕੇ ਕਰਾਂਗੇ ਪਰ ਇਹਨਾਂ ਨੇ ਪੱਕੇ ਕਰਨੇ ਦੀ ਬਜਾਏ ਇਹ ਤਾਂ ਡੀਸੀ ਰੇਟ ਤੋਂ ਵੀ ਗਿਰ ਗਏ ਡੀਸੀ ਰੇਟ ਵੀ ਜਿਹੜਾ ਹੈ ਇੱਕ 97 ਰੁਪਏ ਡੀਸੀ ਰੇਟ ਦੇਣਾ ਇਸ ਤੋਂ ਜਿਹੜੀ ਮਾੜੀ ਸਰਕਾਰ ਹੁਣ ਕੀ ਹੋ ਸਕਦੀ ਹੈ ਜਿਹੜੇ ਇਹ ਕੱਚੇ ਮਲਾਜਮਾਂ ਨੂੰ ਇੱਕ ਲੇਬਰ ਦੇ ਬੰਦੇਆਂ ਨੂੰ ਡੀਸੀ ਰੇਟ ਵੀ ਜਿਹੜਾ ਨਹੀਂ ਦੇ ਸਕਦੇ ਸੋ ਅੱਜ ਜਿਹੜਾ ਅਸੀਂ ਇਹ ਪਤਲਾ ਫੁਕਿਆ ਹੈ ਇਹ ਅਸੀਂ ਵਿਰੋਧ ਦੇ ਵਿੱਚ ਫੁਕਿਆ ਹੈ ਕਿਉਂਕਿ ਪੰਜਾਬ ਸਰਕਾਰ ਜਿਹੜੀ ਆ ਇਹਨਾਂ ਮਲਾਜਮਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੱਕਾ ਕਰੇ ਤਾਂ ਕਿ ਜਿਹੜੇ ਇਹਨਾਂ ਦਾ ਵਿਪ ਭਿਕ ਸਾਰੇ ਵਰਕਰਾਂ ਦਾ ਜਿਹੜਾ ਕੁਝ ਨਾ ਕੁਝ ਬਣ ਸਕੇ ਧੰਨਵਾਦ ਇਹਦਾ ਕਾਰਨ ਇਹ ਹੈ ਕਿ ਪੰਜਾਬ ਸਰਕਾਰ ਹੈ ਜਿਹੜੀ ਉਹ ਕੱਚੇ ਮਲਾਜ਼ਮਾਂ ਨੂੰ ਬਾਰ-ਬਾਰ ਮੀਟਿੰਗਾਂ ਦੇ ਕੇ ਭੱਜ ਜਾਂਦੀ ਹੈ ਇਸ ਵਾਰ ਵੀ ਇਹੀ ਕਰਿਆ 6 ਤਰੀਕ ਨੂੰ ਜਿਹੜੀ ਸਬਕਮੇਟੀ ਨਾਲ ਮੀਟਿੰਗ ਦਿੱਤੀ ਸੀ ਉਹ ਫੇਰ ਮੁੱਕਰ ਗਈ ਸਰਕਾਰ ਤੋਂ ਬਾਰ-ਬਾਰ ਸਰਕਾਰ ਜਿਹੜੀ ਕੱਚੇ ਮਲਾਜ਼ਮਾਂ ਨਾਲ ਮਜ਼ਾਕ ਕਰ ਰਹੀ ਹੈ 25ਵੀਂ 26ਵੀਂ ਵਾਰ ਮੀਟਿੰਗ ਦੇ ਕੇ ਜਦੋਂ ਦੀ ਸਰਕਾਰ ਬਣੀ ਐ ਸਿਰਫ ਇੱਕ ਮੀਟਿੰਗ ਕਰੀਏ ਮੁੱਖ ਮੰਤਰੀਆਂ ਉਹ ਵੀ ਜਲੰਧਰ ਉਹ ਵੀ ਵੋਟਾਂ ਤੋਂ ਡਰਦੇ ਆਣੇ ਉਸ ਟਾਈਮ ਜਲੰਧਰ ਜਿੰਮੀ ਚੌਣਾ ਸੀਗੀਆਂ ਪਰ ਹੁਣ ਲਗਾਤਾਰ ਜਿਹੜੀ ਸਰਕਾਰ ਐ ਉਹ ਕੱਚੇ ਮੁਲਾਜ਼ਮਾਂ ਮਿਲਾ ਕੇ ਕਰਦੀ ਮੀਟਿੰਗ ਦੇ ਦਿੰਦੀ ਜਿਉਂ ਢਰਣਾ ਲਾ ਦੇ ਉਦੋਂ ਬਾਅਦ ਫੇਰ ਮੁੱਕੜ ਜਾਂਦੇ ਆ ਪਰ ਅਸੀਂ ਹੁਣ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਹੁਣ ਪਿਆਰ ਹੋ ਜਾਓ ਜਿੱਦਾਂ ਦੂਜੀਆਂ ਸਰਕਾਰਾਂ ਦੇ ਹਾਲਾਤ ਹੋਏ ਆ ਤੁਹਾਡੇ ਵੀ ਉਹੀ ਹਾਲ ਹੋਣੇ ਆ 11 ਮਾਰਚ ਨੂੰ ਅਸੀਂ ਖੰਨੇ ਪਹੁੰਚ ਰਹੇ ਆ ਤਕੜੇ ਹੋ ਜੋ ਹੁਣ ਮੁਲਾਜ਼ਮ ਵੀ ਇੱਕ ਪਲੇਟਫਾਰਮ ਤੇ ਇਕੱਠੇ ਹੋ ਚੁੱਕੇ ਆ ਤੁਹਾਨੂੰ ਮੂੰਹ ਤੋੜ ਜਵਾਬ ਦੇਣ ਵਾਸਤੇ ਆ ਦਿੱਲੀ ਦੇ ਹਾਲਾਤ ਦੇਖ ਲਓ ਦਿੱਲੀ ਦੇ ਵਿੱਚ ਇਲੈਕਸ਼ਨ ਚੱਲ ਰਹੇ ਆ ਨਾ ਅੱਜ ਹਾਲਾਤ ਦੇਖ ਲਓ ਦਿੱਲੀ ਜਿਹੜੇ ਕਹਿੰਦੇ ਪੂਰੇ ਬਹੁਤ ਜਿੱਤਾਂਗੇ ਬੀਜੇਪੀ ਉੱਥੇ ਅੱਗੇ ਚੱਲ ਰਹੀ ਐ ਜੇ ਇਦਾਂ ਦੀਆਂ ਕਰਤੂਤਤਾ ਤੇ ਰਹੇ ਨਹੀਂ ਮੁਲਾਜ਼ਮਾਂ ਦੇ ਜਿਹੜੇ ਹੱਕ ਨਹੀਂ ਦਿੱਤੇ ਲੋਕਾਂ ਦੀ ਨਹੀਂ ਸੁਣਾਈ ਕਰੀ ਤਾਂ ਇਹੀ ਹਾਲਾਤ ਆਣ ਵਾਲੇ ਟਾਈਮ 'ਚ ਤੁਹਾਡਾ ਪੰਜਾਬ ਦੇ ਵਿੱਚ ਵੀ ਹੋਣਾ ਸੋ ਹੁਣ ਅਸੀਂ ਕੱਚੇ ਮੁਲਾਜ਼ਮਾਂ ਵੱਲੋਂ ਫੇਰ-ਫੇਰ ਸਰਕਾਰ ਨੂੰ ਬੇਨਤੀ ਕਰਦੇ ਆ ਜੇਕਰ ਤੁਸੀਂ ਸਾਡੇ ਮਸਲੇ ਹੱਲ ਕਰਨੇ ਆ ਤਾਂ ਕਰ ਦਿਓ ਜੇ ਨਹੀਂ ਕਰਨੇ ਤਾਂ ਸੰਘਰਸ਼ ਦੇ ਜ਼ੋਰ ਨਾਲ ਅਸੀਂ ਕਾਲ ਦਵਾਂਗੇ